ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਕਿੱਦਾਂ ਹੋ ਤੁਸੀਂ ਸਾਰੇ? ਆ ਤੁਸੀਂ ਦੇਖ ਸਕਦੇ ਹੋ, ਰਾਤ ਇੰਨਾ ਤੂਫਾਨ ਜਿਹੜਾ ਆਇਆ, ਕੀ ਹਾਲ ਕਰਤਾ ਘਰ ਦਾ, ਮਤਲਬ ਬੈੱਡਾਂ ਦਾ, ਸੋਫਿਆਂ ਦਾ। ਦੇਖੋ ਕੀ ਬੁਰਾ ਹਾਲ, ਮਿੱਟੀ ਵਗੈਰਾ ਦੇਖੋ। ਇਹ ਤਾਂ ਚਲੋ ਆਪਾਂ ਸਾਫ਼ ਸਫਾਈਆਂ ਕਰ ਲਵਾਂਗੇ, ਕੋਈ ਦਿੱਕਤ ਨਹੀਂ, ਪਰ ਰਾਤ ਸਾਡੇ ਜਿਹੜੀ ਟਰਾਈਡੈਂਟ ਫੈਕਟਰੀ ਆ, ਉੱਥੇ ਏਡੀ ਭਿਆਨਕ ਜਿਹੜੀ ਅੱਗ ਲੱਗੀ ਆ ਨਾ, ਬਸ ਉਹ ਤਾਂ ਮਤਲਬ ਕਿ ਸਿਰਾ ਲਾਤਾ। ਸਾਰੀ ਰਾਤ ਨਹੀਂ ਉਹ ਬੁਝੀ ਅੱਗ ਆ, ਸਵੇਰੇ ਜਾ ਕੇ ਜਿਹੜੀ ਅੱਗ ਆ ਬੁਝਣੋਂ ਹਟੀ ਆ। ਇੱਥੋਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਉੱਥੋਂ ਅੱਗ ਸਾਰੀ ਦੀਂਹਦੀ ਹੁੰਦੀ ਆ, ਮਤਲਬ ਫੈਕਟਰੀ ਦੀਂਹਦੀ ਹੈਗੀ। ਤੇ ਉੱਥੇ ਸਾਨੂੰ ਸਾਰਾ ਸਾਡਾ ਸਮਾਨ ਸਾਡੇ ਪਿੰਡ ਦਾ ਲਾਲ ਹੋਇਆ ਪਿਆ ਸੀ ਰਾਤ। ਇੰਨਾ ਸੋਚ ਕੇ ਬਹੁਤ ਹੈਰਾਨਗੀ ਹੁੰਦੀ ਹੈ ਵੀ ਕਿਤੇ ਜਾਨਾਂ ਦਾ ਨੁਕਸਾਨ ਨਾ ਹੋ ਗਿਆ ਹੋਵੇ, ਵੀ ਰੱਬਾ ਇੰਨਾ ਮਾੜਾ ਜਿਹਾ ਮਿਹਰ ਰੱਖੀਂ ਵੀ ਕਿਤੇ ਜਾਨੀ ਨੁਕਸਾਨ ਨਾ ਹੋ ਗਿਆ ਹੋਵੇ। ਹਲੇ ਨਾ ਜਿਹੜੇ ਕੈਮੀਕਲ
ਹਾਂਜੀ, ਇੱਥੇ ਲੱਗ ਗਈ ਸੀ ਕਿ ਮੈਂ ਘਰ ਦੀ ਸਫਾਈ ਕਰਨ, ਕਿਉਂਕਿ ਮੈਨੂੰ ਨਾ ਰਾਤ ਦੀ ਜਦੋਂ ਦੀ ਹਨੇਰੀ ਆਈ ਆ, ਜਦੋਂ ਦਾ ਹਨੇਰੀ ਨੇ ਗਾਹ ਪਾਇਆ ਸੀ ਨਾ, ਮੈਨੂੰ ਬਸ ਉਦੋਂ ਹੀ ਅੱਚ ਵੀ ਲੱਗ ਗਈ ਸੀ ਵੀ ਮੈਂ ਘਰੇ ਸਫਾਈ ਕਰਾਂ, ਜਲਦੀ ਤੋਂ ਜਲਦੀ ਸਾਫ਼ ਸਫਾਈਆ ਕਰਾਂ। ਅਤੇ ਮੇਰਾ ਤਾਂ ਇੱਕ ਵੱਸ ਨਹੀਂ ਚੱਲਿਆ, ਨਹੀਂ ਮੈਂ ਤਾਂ ਰਾਤ ਨੂੰ ਹੀ ਲੱਗ ਜਾਣਾ ਸੀਗਾ। ਨਹੀਂ ਰਾਤ ਨੂੰ ਤਾਂ ਹਨੇਰੀ ਚੱਲੀ ਓ ਗਈ ਸੀ, ਕੋਈ ਫਾਇਦਾ ਨਹੀਂ ਸੀਗਾ ਕਰਨ ਦਾ। ਫਿਰ ਤੇ ਸੁਬਾਹ ਸਾਝਰੇ ਉੱਠੀ ਸੀਗੀ ਮੈਂ, ਅਤੇ ਸਾਝਰੇ ਉੱਠ ਕੇ ਪਹਿਲਾਂ ਮੈਂ ਕਿਹਾ ਚੱਲ ਮੈਂ ਸਫਾਈ ਉਹ ਕਰਾਂ, ਮਿੱਟੀ ਕੱਢਾਂ ਇੱਕ ਵਾਰ ਘਰੋਂ, ਸਾਰਾ ਕੁਛ ਝਾੜ ਕੇ ਨਾ, ਮਿੱਟੀ ਵਗੈਰਾ ਘਰੋਂ ਨਿਕਲ ਗਈ ਨਾ, ਫਿਰ ਥੋੜ੍ਹਾ ਜਿਹਾ ਬੰਦੇ ਨੂੰ ਨਾ ਸਾਹ ਆ ਜਾਂਦਾ। ਨਹੀਂ ਆਪਦੇ ਆਪ ਨੂੰ ਮਤਲਬ ਕਿ ਗੰਦਾ ਗੰਦਾ ਜਿਹਾ ਫੀਲ ਹੋਈ ਜਾਂਦਾ ਹੁੰਦਾ ਜਿੰਨਾ ਚਿਰ ਹੈ ਨਾ ਕਲੀਨਿੰਗ ਨਾ ਹੋਵੇ ਘਰ ਦੀ ਚੰਗੀ ਤਰ੍ਹਾਂ। ਕਹਿੰਦੇ ਹੁੰਦੇ ਆ ਕੁੱਤਾ ਵੀ ਪੂੰਛ ਮਾਰ ਕੇ ਬਹਿੰਦਾ, ਅਤੇ ਆਪਾਂ ਤਾਂ ਫੇਰ ਇਨਸਾਨ ਆ ਨਾ, ਸਫਾਈ ਬਹੁਤ ਜ਼ਰੂਰੀ ਆ। ਦੇਖੋ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹ ਨਾ ਜਿਹੜੀ ਪਿੱਛੇ ਚੇਅਰ ਪਈ ਆ, ਉਹ ਉੱਪਰ ਕੋਠੇ 'ਤੇ ਇੱਧਰਲੀ ਸਾਈਡ ਪਈ ਸੀ, ਉਹ ਟੁੱਟੀ ਹੋਈ ਸੀਗੀ ਅਤੇ ਉਹ ਵੀ ਆ ਕੇ ਥੱਲੇ ਵੱਜੀ। ਕੀ ਕੁਛ ਨਹੀਂ ਆ ਕੇ ਮਤਲਬ ਕਿ ਅੰਦਰ ਆਇਆ ਅਤੇ ਐਂ ਵੱਜਿਆ ਨਾ, ਮਤਲਬ ਕਿ ਸਾਰਾ ਕਿਤੇ ਹੀ ਖਿਲਾਰਾ ਪੈ ਗਿਆ, ਮਤਲਬ ਕੂੜਾ ਕਰਕਟ ਬਹੁਤ ਖਿਲਰ ਗਿਆ ਸੀ, ਬਹੁਤ ਜ਼ਿਆਦਾ ਮਤਲਬ ਕਿ। ਅਤੇ ਇੱਕ ਵਾਰ ਝਾੜੂ ਨਾਲ ਮੈਂ ਮਿੱਟੀ ਕੱਢੂੰਗੀ ਸਾਰੀ, ਉਸ ਤੋਂ ਬਾਅਦ ਤਾਂ ਮੈਂ ਘਰ ਨਾ ਪਾਣੀ ਨਾਲ, ਮਤਲਬ ਕਿ ਵਾਈਪਰ ਨਾਲ ਪਾਣੀ ਸਿੱਟ ਸਿੱਟ ਕੇ ਚੰਗੀ ਤਰ੍ਹਾਂ ਧੋਊਂਗੀ, ਫੇਰ ਕਿਤੇ ਘਰ ਜਾ ਕੇ ਸਾਫ਼ ਹੋਊਗਾ ਅਤੇ ਫੇਰ ਕਿਤੇ ਜਾ ਕੇ ਖੁਦ ਨੂੰ ਆਰਾਮ ਮਿਲੂਗਾ। ਨਹੀਂ ਓਨਾ ਟਾਈਮ ਮੈਨੂੰ ਅੱਚ ਵੀ ਲੱਗੀ ਰਹਿਣੀ ਆ ਜਿੰਨਾ ਚਿਰ ਘਰੇ ਗੰਦ ਜਿਹਾ ਪਿਆ ਰਹਿਣਾ ਗਾ। ਅੱਜ ਕੱਲ੍ਹ ਮੈਨੂੰ ਨਾ ਨਿੱਕੀ ਨਿੱਕੀ ਚੀਜ਼ ਤੋਂ ਮਤਲਬ ਪਰੇਸ਼ਾਨੀ ਜਿਹੀ ਹੋਣ ਲੱਗ ਗਈ ਵੀ ਇਹ ਆਹ ਚੀਜ਼ ਐਂ ਪਈ ਆ, ਐਂ ਪਈ ਆ। ਇੱਕ ਬੱਚੇ ਕਰਕੇ ਮੇਰੇ ਤੋਂ ਮਤਲਬ ਕੁਛ ਚੀਜ਼ਾਂ ਮੇਰੀਆਂ ਰਹਿ ਜਾਂਦੀਆਂ ਨੇ, ਸੋਚ ਸੋਚ ਕੇ ਹੀ ਰਹਿ ਜਾਂਦੀਆਂ ਨੇ ਵੀ ਅੱਜ ਐਂ ਕਰਨਾ, ਐਂ ਕਰਨਾ। ਅਤੇ ਬਸ ਇਹ ਥੋੜ੍ਹਾ ਜਿਹਾ ਹੋਰ ਹੋ ਜੇ, ਫਿਰ ਮੈਂ ਜਮਾਂ ਵੀ ਰਿਸਕ ਨਹੀਂ ਲਿਆ ਕਰਨਾ ਕਿਸੇ ਚੀਜ਼ ਦਾ। ਅਤੇ ਅੱਜ ਬਹੁਤ ਸੋਹਣਾ ਮੌਸਮ ਸੀਗਾ ਜਿਹੜਾ ਹੋਇਆ ਪਿਆ ਸੀਗਾ। ਅਤੇ ਫਿਰ ਮੈਂ ਹੁਣ ਨੂੰ ਲੈ ਕੇ ਆ ਗਈ ਸੀ ਦੁਕਾਨ 'ਤੇ, ਕਿਉਂਕਿ ਮੰਮੀ ਹੈ ਨਹੀਂ ਸੀ ਅਤੇ ਮੇਰਾ ਘਰੇ ਨਹੀਂ ਸੀ ਲੱਗਦਾ ਜੀ। ਅਤੇ ਮੈਂ ਫਿਰ ਇਹਦੇ ਪਾਪਾ ਨੂੰ ਕਿਹਾ ਵੀ ਚੱਲ ਵੀ ਨਾਲੇ ਅਸੀਂ ਤਾਂ ਚਾਹ ਚਾਹ ਲੈ ਜਿਓ ਹੈ ਨਾ, ਅਤੇ ਨਾਲੇ ਵੀ ਸਾਨੂੰ ਥੋੜ੍ਹਾ ਜਿਹਾ ਟਾਈਮ ਲੈ ਜਿਓ, ਨਾਲੇ ਤਾਂ ਜਵਾਕ ਖੇਡ ਲੂਗਾ, ਫਿਰ ਘਰੇ ਆ ਕੇ ਸੌਂ ਜੂਗਾ। ਇੱਥੇ ਬੈਟਰੀ ਚੱਕੀ ਬੈਠਾ ਸੀਗਾ ਇੱਧਰ, ਉਹ ਨਾ ਆਪਣੇ ਮਤਲਬ ਕਿ ਦੁਕਾਨ 'ਤੇ ਨੇ ਜਿਹੜੇ ਮੁੰਡੇ, ਉਹਨਾਂ ਕੋਲ ਜਾ ਜਾ ਕੇ ਖੇਡਦਾ ਸੀ। ਉਹਨਾਂ ਨੂੰ ਚਾਚਾ ਚਾਚਾ ਕਰਦਾ ਹੁੰਦਾ ਗਾ। ਉਹਨਾਂ ਤੋਂ ਕਦੇ ਪਾਣੀ ਮੰਗ ਲਿਆ। ਹੁਣ ਉਹਦੇ 'ਤੇ ਨਾ ਛੋਟਾ ਜਿਹਾ ਇੱਕ ਜਵਾਕ, ਉੱਦਾਂ ਆ ਜਾਂਦੇ ਨੇ ਬੱਚੇ ਦੁਕਾਨ 'ਤੇ ਆਸ ਗੁਆਂਢ ਦੇ, ਉਹਨਾਂ ਨਾਲ ਟੋਰਚ ਨਾਲ ਖੇਡਦਾ ਪਿਆ ਸੀ। ਅਤੇ ਆਹ ਕੁਛ ਚੀਜ਼ਾਂ ਮੈਂ ਤੁਹਾਨੂੰ ਦਿਖਾਉਂਦੀ ਪਈ ਸੀ ਵੀ ਆਹ ਕੁਛ ਪਿਆ ਆਪਣੇ ਸ਼ੋਪ 'ਤੇ। ਆਹ ਵਾਚਿਸ ਹੋ ਗਈਆਂ, ਆਹ ਸਪੀਕਰ ਜਿਹੇ ਹੋ ਗਏ, ਇੱਕ ਆਹ ਗੂਗਲ ਵਾਲਾ ਹੋ ਗਿਆ, ਇਹਦੇ 'ਤੇ ਫੋਨ ਫਾਨ ਵੀ ਚਾਰਜ ਹੋ ਜਾਂਦਾ, ਪਤਾ ਨਹੀਂ ਕੀ ਕੁਛ ਹੁੰਦਾ।
ਤੇ ਕਾਫੀ ਕੁਛ ਆ ਹੋਰ ਵੀ, ਦੇਖੋ ਪਿੱਛੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਦੁਕਾਨ 'ਤੇ ਪਈਆਂ ਨੇਗੀਆਂ, ਅਡਾਪਟਰ, ਚਾਰਜਰ, ਡਾਟਾ ਕੇਬਲ, ਠੀਕ ਹੈ। ਇੱਕ ਛੋਟੇ ਛੋਟੇ ਜਿਹੇ ਫੋਨ ਜਿਹੇ ਵੀ ਆਏ ਹੋਏ ਨੇ, ਮੈਂ ਤੁਹਾਨੂੰ ਦਿਖਾਊਂਗੀ ਕਦੇ। ਤੇ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਆਪਣੀ ਸ਼ੋਪ 'ਤੇ ਨੇਗੀਆਂ ਤੇ ਮੋਬਾਈਲ ਅਸੈਸਰੀ ਸਾਰੀ। ਤੇ ਫਿਰ ਹੋ ਗਿਆ ਸੀਗਾ ਈਵਨਿੰਗ ਦਾ ਟਾਈਮ ਤੇ ਫਿਰ ਮੈਂ ਬਣਾਤੀ ਸੀਗੀ ਬਹੁਤ ਹੀ ਟੇਸਟੀ ਗੋਭੀ ਦੀ ਸਬਜ਼ੀ। ਮੈਨੂੰ ਬਹੁਤ ਪਸੰਦ ਆ, ਵਾਹਵਾ ਸਾਰੇ ਆਲੂ ਪਾ ਕੇ ਮੈਨੂੰ ਬਹੁਤ ਵਧੀਆ ਲੱਗਦੀ ਹੈਗੀ। ਤੇ ਸ਼ਾਮ ਦਾ ਟਾਈਮ ਹੋ ਗਿਆ, ਬਸ ਹੌਲੀ ਹੌਲੀ ਕਰਕੇ ਸਾਰੇ ਕੰਮ ਆ ਜਿਹੜੇ ਆਪਣੇ ਨਿਬੜ ਜਾਣੇ ਆ। ਮੇਨ ਕੰਮ ਹੁੰਦਾ ਵਾ ਦਾਲ ਸਬਜ਼ੀ ਦਾ ਤੇ ਡੋਗੀਆਂ ਦੀ ਰੋਟੀ ਦਾ। ਤੇ ਓਕੇ ਜੀ, ਚਲੋ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ।